ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਅਤੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਦੋਵੇਂ ਧੜੇ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਦਾ ਧੜਾ, ਉਹ ਵੀ ਸ਼ਕਤੀ ਪ੍ਰਦਰਸ਼ਨ ਕਰ ਰਿਹਾ, ਪਰ ਇਸ ਵੇਲੇ ਅਸੀਂ ਬਾਗੀਆਂ ਦੇ ਜਿਹੜਾ ਕੈਂਪ 'ਚ ਪੰਡਾਲ 'ਚ ਖੜੇ ਆ, ਜਿੱਥੇ ਦੋਵੇਂ ਧਿਰਾਂ ਦੇ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ। ਬਾਗੀਆਂ ਦੇ ਧੜੇ 'ਚ ਇਸ ਸਮੇਂ ਸਟੇਜ ਦੇ ਉੱਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ, ਜਿਹਦੇ ਵਿੱਚ ਗਗਨਜੀਤ ਬਰਨਾਲਾ, ਪ੍ਰੈਜ਼ੀਡੀਅਮ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਸੁੱਚਾ ਸਿੰਘ ਛੋਟੇਪੁਰ, bibijagirkaur, Surjit Singh Rakhra ਸਣੇ ਵੱਡੇ ਆਗੂ ਮੌਜੂਦ ਨੇ, ਬਾਬੂ ਪ੍ਰਕਾਸ਼ ਚੰਦ ਗਰਗ ਸਣੇ। ਬਰਨਾਲਾ ਧੜਾ ਹੋਵੇ ਚਾਹੇ ਢੀਂਡਸਾ ਧੜਾ, ਅੱਜ ਮੋਢੇ ਨਾਲ ਮੋਢਾ ਜੋੜ ਕੇ ਬੈਠਾ ਹੋਇਆ ਨਜ਼ਰ ਆਉਂਦਾ ਹੈ। ਕਿਸੇ ਸਮੇਂ ਸਿਆਸਤ ਦੇ ਵਿੱਚ ਦੋਵੇਂ ਧੜੇ ਅਲੱਗ-ਅਲੱਗ ਸੀ। ਸ਼੍ਰੋਮਣੀ ਅਕਾਲੀ ਦਲ ਦਾ ਜੋ ਇਸ ਸਮੇਂ ਸਿਸਟਮ ਚੱਲ ਰਿਹਾ, ਦੋ ਧੜੇ ਨੇ, ਦੋਵੇਂ ਧੜੇ ਆਪਸ 'ਚ ਉਲਝਦੇ ਹੋਏ ਵਿਖਾਈ ਦੇ ਰਹੇ ਨੇ। ਬਾਗੀਆਂ ਦੇ ਧੜੇ ਦੇ ਵੱਲੋਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਸਣੇ ਸ਼੍ਰੋਮਣੀ ਅਕਾਲੀ ਦਲ ਦੀ ਉਸ ਲੀਡਰਸ਼ਿਪ ਤੇ ਤਿੱਖੇ ਨਿਸ਼ਾਨੇ ਵਿੰਨੇ ਜਾ ਰਹੇ ਨੇ, ਜਿਹੜੀ ਲੀਡਰਸ਼ਿਪ ਇਸ ਸਮੇਂ ਅਗਵਾਈ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦਾ ਇਹ ਮੰਨਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਨਿਵਾਣਾ ਵੱਲ ਨੂੰ ਜਾ ਰਿਹਾ, ਜਿਸ ਕਰਕੇ ਹੁਣ ਤੱਕ ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਸੱਤਾ 'ਚੋਂ ਵੀ ਬਾਹਰ ਹੋਇਆ ਤੇ ਪੰਥਕ ਧਿਰਾਂ ਦੀ ਜਿਹੜੀ ਅਗਵਾਈ ਕਰਨ ਦੀ ਗੱਲ ਸੀ ਉਹ ਸਾਹਮਣੇ ਆਈ ਹੈ। ਪਰ ਬਾਗੀਆਂ ਦੇ ਇਕੱਠ ਦੀ ਗੱਲ ਕਰੀਏ ਤਾਂ ਸੈਟੀਸਫਾਈਡ ਇਕੱਠ ਹੈ। ਇਸ ਇਕੱਠ ਨੂੰ ਕਿਹਾ ਜਾ ਸਕਦਾ ਹੈ ਕਿ ਇੱਕ ਤਰ੍ਹਾਂ ਨਾਲ ਇਹ ਇਕੱਠ ਤਸੱਲੀ ਦੇਣ ਵਾਲਾ ਇਕੱਠ ਹੈ। ਬਾਗੀ ਧੜੇ ਨੂੰ ਜਿੰਨਾ ਗਰਮੀ ਹੈ, ਇੱਕ ਤਾਂ ਗਰਮੀ ਕਰਕੇ ਜਿੰਨੇ ਕੁ ਲੋਕ ਪੰਡਾਲ 'ਚ ਨੇ ਉਸ ਤੋਂ ਕਿਤੇ ਜ਼ਿਆਦਾ ਲੋਕ Sant Longowal Institute of Engineering and Technology 'ਚ ਬੈਠੇ ਆ ਬੱਸਾਂ ਦੇ ਅੰਦਰ, ਕੁਝ ਲੋਕ ਆਸੇ-ਪਾਸੇ ਤੁਰੇ ਫਿਰਦੇ ਆ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਬਾਗੀਆਂ ਵਾਲੇ ਇਕੱਠ ਦੇ ਵਿੱਚ ਹੈਗੇ ਆ। ਇਕੱਠ ਦੇ ਪੱਖੋਂ ਬਾਗੀਆਂ ਨੇ ਕੋਈ ਕਸਰ ਨਹੀਂ ਛੱਡੀ। ਸੁਭਾਵਿਕ ਜੀ ਗੱਲ ਸੀ ਕਿ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੇ ਪ੍ਰਭਾਵ ਵਾਲਾ ਇਲਾਕਾ ਆ ਸੰਗਰੂਰ। ਲੌਂਗੋਵਾਲ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਆਪਣਾ ਪਿੰਡ ਇਸ ਹਲਕੇ 'ਚੋਂ ਆਉਂਦਾ ਹੈ, ਸੁਨਾਮ ਹਲਕੇ ਦਾ ਉੱਭਾਵਾਲ, ਤੇ ਉਹ ਪਰਮਿੰਦਰ ਸਿੰਘ ਢੀਂਡਸਾ ਇੱਥੋਂ ਅਗਵਾਈ ਵੀ ਕਰਦੇ ਰਹੇ ਆ ਲਗਾਤਾਰ ਵਿਧਾਨ ਸਭਾ ਦੇ ਅੰਦਰ। ਤਾਂ ਇੱਥੇ ਇਕੱਠ ਦੀ ਕੋਈ ਦਿੱਕਤ ਨਹੀਂ, ਨਾ ਹੀ ਕਿਸੇ ਨੂੰ ਬਹੁਤੀ ਮੁਸ਼ੱਕਤ ਕਰਨੀ ਪਈ ਹੋਣੀ ਹੈ ਕਿ ਬਾਗੀਆਂ ਦੇ ਬਾਕੀ ਧੜਿਆਂ ਨੂੰ। ਫਿਰ ਬਰਨਾਲਾ ਧੜਾ ਫੁੱਲੀ ਐਕਟਿਵ ਹੈ ਇਸ ਮਾਮਲੇ ਦੇ ਵਿੱਚ, ਤਾਂ ਬਰਨਾਲਾ ਧੜੇ ਦੇ ਵੱਲੋਂ ਵੀ ਬੰਦਿਆਂ ਨੂੰ ਇਕੱਠੇ, ਲੋਕਾਂ ਨੂੰ ਇਕੱਠੇ ਕੀਤਾ ਗਿਆ ਹੋਣਾ। ਤਾਂ ਕੁੱਲ ਮਿਲਾ ਕੇ ਮੋਬਿਲਾਈਜੇਸ਼ਨ ਦੇ ਅੰਦਰ ਤਸੱਲੀ ਬਖਸ਼ ਮੋਬਿਲਾਈਜੇਸ਼ਨ ਹੈ। ਇਸ ਪੰਡਾਲ ਦੇ ਅੰਦਰ ਦੇਖ ਲਈਏ ਪੰਡਾਲ ਤੋਂ ਬਾਹਰੇ ਜਿੰਨੇ ਕੁ ਲੋਕ ਪੰਡਾਲ 'ਚ ਨੇ, ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਉਸ ਤੋਂ ਕਈ ਗੁਣਾ ਜ਼ਿਆਦਾ ਲੋਕ ਜਿਹੜੇ ਹੈ ਉਹ ਸੰਤ Longowal Institute of Engineering and Technology ਦੇ ਵਿੱਚ ਬੱਸਾਂ 'ਚ, ਬਾਹਰੇ ਪਾਰਕਾਂ 'ਚ ਬੈਠੇ ਆ। ਇਸੇ ਤਰ੍ਹਾਂ ਨਾਲ ਹੀ ਸੜਕਾਂ ਦੇ ਉੱਤੇ ਘੁੰਮ ਰਹੇ ਨੇ ਜਾਂ ਫਿਰ ਜਿੱਥੇ ਉਹਨਾਂ ਨੂੰ ਦਰਖਤਾਂ ਦੀ ਛਾਂ ਮਿਲਦੀ ਹੈ ਉੱਥੇ ਬੈਠੇ ਹੈ। ਕੁੱਲ ਮਿਲਾ ਕੇ ਇਹ ਸਾਰਾ ਇਹ ਸਾਰਾ ਮਾਹੌਲ ਹੈ। ਬਾਗੀਆਂ ਦੇ ਕੈਂਪ ਦੇ ਵਿੱਚ ਇਹ ਚੀਜ਼ ਬੜੀ ਅਹਿਮੀਅਤ ਨਾਲ ਦੇਖੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਾਈਬ੍ਰੈਂਟ ਲੀਡਰਸ਼ਿਪ ਹੈ ਸੰਗਰੂਰ ਜ਼ਿਲ੍ਹੇ ਦੀ, ਉਹ ਕਾਫੀ ਪੱਬਾ ਭਾਰ ਸੀ ਇਸ ਇਕੱਠ ਨੂੰ ਲੈ ਕੇ, ਇਸ ਜਿਹੜਾ ਸਮਾਗਮ ਨੂੰ ਲੈ ਕੇ, ਤੇ ਉਹ ਸਫਲ ਹੁੰਦੀ ਹੋਈ ਫਿਲਹਾਲ ਵਿਖਾਈ ਦੇ ਰਹੀ ਹੈ। ਬਾਗੀਆਂ ਦਾ ਜਿਹੜਾ ਕੁੱਲ ਮਿਲਾ ਕੇ ਕਰਕਸ ਕੱਢਿਆ ਜਾਵੇ ਅੱਜ ਦੇ ਇਕੱਠ 'ਚ, ਬਾਗੀ ਇਹ ਗੱਲ ਸਾਬਤ ਕਰਨ 'ਚ ਕਾਮਯਾਬ ਹੋਏ ਆ ਕਿ ਲੋਕ ਉਹਨਾਂ ਦੇ ਨਾਲ ਹੈ ਨੇ, ਚਾਹੇ ਢੀਂਡਸਾ ਉਹਨਾਂ ਦਾ ਧੜੇ ਕਰਕੇ ਹੋਣ ਜਾਂ ਸੰਗਰੂਰ ਦੀ ਧਰਤੀ ਹੋਣ ਕਰਕੇ ਕਿ ਬਹੁਤੀ ਮੁਸ਼ਕਲ ਨਹੀਂ ਆਈ, ਪਰ ਕੁੱਲ ਮਿਲਾ ਕੇ ਬਾਗੀ ਇਸ ਇਹ ਸੁਨੇਹਾ ਦੇਣ ਦੇ ਵਿੱਚ ਫਿਲਹਾਲ ਦੀ ਘੜੀ ਕਾਮਯਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤੁਸੀਂ ਇਕੱਠ ਦੀ ਗੱਲ ਕੀਤੀ ਹੈ, ਲੀਡਰਾਂ ਦੀ ਗੱਲ ਕਰ ਲਈਏ ਤਾਂ ਲਗਭਗ ਸਾਰੇ ਲੀਡਰ ਇਸ ਸਮੇਂ ਇੱਥੇ ਮੌਜੂਦ ਨੇ। ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਗੁਰਪ੍ਰਤਾਪ ਵਡਾਲਾ, ਬਾਗੀ ਧੜੇ ਦੇ ਅਕਾਲੀ ਦਲ ਸੁਧਾਰ ਲਹਿਰ ਦੇ ਲਗਭਗ ਸਾਰੇ ਲੀਡਰ, ਬੀਬੀ ਜਗੀਰ ਕੌਰ ਸਣੇ ਸਾਰੇ ਲੀਡਰ ਇੱਥੇ ਮੌਜੂਦ ਨੇ।
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਜੋ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਦੇਣ ਹੈ ਪੰਜਾਬ ਨੂੰ, ਉਹਨਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਈ ਆਪਦਾ ਜੀਵਨ ਦਾ ਬਲੀਦਾਨ ਦਿੱਤਾ, ਜੋ ਅਸੀਂ ਯਾਦ ਕਰ ਰਹੇ ਹਾਂ। ਤੇ ਉਹਨਾਂ ਦਾ ਜੀਵਨ ਹਮੇਸ਼ਾ ਨਿਸ਼ਕਾਮ ਸੇਵਾ ਵਾਲਾ ਰਿਹਾ। ਉਹ ਕਦੇ ਪਾਰਟੀ ਦੀ ਪ੍ਰਧਾਨਗੀ ਲਈ, ਕਿਸੇ ਅਹੁਦੇ ਲਈ ਉਹਨਾਂ ਨੇ ਕਦੇ ਭੱਜ ਨੱਠ ਨਹੀਂ ਕੀਤੀ। ਹਮੇਸ਼ਾ ਸਿੱਖ ਸੰਗਤ ਉਹਨਾਂ ਨੂੰ ਬੁਲਾ ਕੇ ਜ਼ਬਰਦਸਤੀ ਜ਼ਿੰਮੇਵਾਰੀਆਂ ਦਿੱਤੀਆਂ ਰਹੀ। ਐਸੇ ਲੀਡਰਾਂ ਦੀ ਅੱਜ ਲੋੜ ਹੈ ਪੰਜਾਬ ਨੂੰ, ਜਿਹੜੇ ਨਿਸ਼ਕਾਮ ਹੋਣ। ਤੇ ਉਹਨਾਂ ਨੇ ਦੋ ਵਾਰ ਮੋਰਚਾ ਲੜਿਆ, ਜਿੱਤਿਆ, ਅਤੇ ਜਿੱਤਣ ਸਾਰ ਸਾਰੀ ਜਿਹੜੀ ਕਮਾਂਡ ਅਕਾਲੀ ਦਲ ਦੇ ਪ੍ਰਧਾਨ ਨੂੰ ਉਸ ਤੋਂ ਬਾਅਦ ਸੰਭਾਲਤੀ ਵੀ ਤੁਸੀਂ, ਮੈਂ ਆਪਦਾ ਕੰਮ ਕਰਦਾ, ਤੁਸੀਂ ਸਾਂਭੋ। ਸੋ ਐਸੀਆਂ ਸ਼ਖਸੀਅਤਾਂ ਸੀ। ਅੱਜ ਮੈਂ ਸਮਝਦਾ ਸੱਚੀ ਸੁੱਚੀ ਸ਼ਰਧਾਂਜਲੀ ਉਹਨਾਂ ਦੀ ਇਹੀ ਹੋਏਗੀ ਵੀ ਅਸੀਂ ਉਹਨਾਂ ਦੇ ਜਿਹੇ ਜਿਹਾ ਉਹ ਸਾਨੂੰ ਇੱਕ ਸੋਚ ਛੱਡ ਕੇ ਗਏ ਨੇ, ਜਿਹੇ ਜਿਹਾ ਉਹਨਾਂ ਦਾ ਕਿਰਦਾਰ ਸੀ, ਉਹ ਤੋਂ ਸਿੱਖ ਕੇ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੀਏ ਸਾਰੇ, ਇਹ ਸਾਡਾ ਯਤਨ ਹੋਊਗਾ।
ਕੀ ਵੱਡਾ ਐਲਾਨ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਫੈਸਲਾ ਲੈਣ ਜਾ ਰਹੇ ਹੋ?
ਦੇਖੋ, ਫੈਸਲੇ ਨਹੀਂ, ਅੱਜ ਤਾਂ ਸਿਰਫ ਸ਼ਰਧਾਂਜਲੀ ਆ, ਜਿਸ ਮਤੇ ਵੀ ਲੈ ਕੇ ਆਵਾਂਗੇ ਤੇ ਮਤੇ ਪਾ ਕੇ ਉੱਥੇ ਸਾਰਾ ਜੋ ਵੀ ਸਾਡਾ ਏਜੰਡਾ ਉਹ ਮਤਿਆਂ ਦੇ ਰਾਹੀਂ ਜਿਹੜਾ ਅਸੀਂ ਪੇਸ਼ ਕਰਾਂਗੇ।
ਪਰ ਅੱਜ ਦੋ ਸਟੇਜਾਂ ਲੱਗੀਆਂ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਪਰ ਲੋਕ ਕਹਿ ਰਹੇ ਨੇ ਕਿ ਅਗਰ ਇਕੱਠੇ ਹੋਣ ਤਾਂ, ਇੱਕ ਮੰਚ ਤੇ ਹੋਣ ਤਾਂ ਅਕਾਲੀ ਦਲ ਨੂੰ ਫਾਇਦਾ ਹੋਏਗਾ।
ਦੇਖੋ, ਗੱਲ ਇਹ ਹੈ, ਸਾਡੀ ਲੜਾਈ ਅਕਾਲੀ ਦਲ ਨੂੰ ਬਚਾਉਣ ਦੀ ਹੈ, ਉਹਨਾਂ ਨੂੰ ਉਹਨਾਂ ਦੀ ਲੜਾਈ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਹੈ, ਇਹੀ ਫਰਕ ਹੈ। ਅਸੀਂ ਸਾਡਾ ਅਕਾਲੀ ਦਲ ਨਾਲ ਕੋਈ ਫਰਕ ਨਹੀਂ, ਅਸੀਂ ਅੱਜ ਵੀ ਅਕਾਲੀ ਹਾਂ। ਅਕਾਲੀ ਦਲ ਸੁਧਾਰ ਲਹਿਰ ਇਹੀ ਸੋਚ ਲੈ ਕੇ ਚੱਲੀ ਹੈ ਕਿ ਅਕਾਲੀ ਦਲ ਨੂੰ ਬਚਾਉਣਾ ਹੈ। ਅੱਜ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ, ਪਰ ਜੇ ਉਹ ਨਹੀਂ ਮੰਨਦੇ ਤਾਂ ਹੁਣ ਸਾਡੇ ਵੱਸ ਦੀ ਗੱਲ ਤਾਂ ਹੈ।